ਮੈਂ ਪਹਿਲੀ ਵਾਰ ਵੇਖਿਆ ਆ ਕਿ ਐਸ ਸਰਕਾਰ ਦੇ ਵਿੱਚ ਸਾਰੀਆਂ ਪਾਰਟੀਆਂ ਕਾਗਜ਼ ਭਰਨ ਡੀਆਂ, ਕਿਸੇ ਨੂੰ ਕੋਈ ਮਨਾ ਨਹੀਂ ਆ, ਕਿਸੇ ਨੂੰ ਕੋਈ ਡੱਕ ਨਹੀਂ ਆ, ਕਿਉਂਕਿ ਸਾਰੇ ਹੀ ਰਲ ਮਿਲ ਕੇ ਸਾਰੇ ਕਾਗਜ਼ ਭਰਨ ਡੇ ਨੇ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਲਾਕ ਕਲਾਨੌਰ ਦੇ ਵਿੱਚ ਭਰਨ ਆਏ ਸੀ ਨਾਮਜ਼ਦਗੀਆਂ ਬਲਾਕ ਸੰਮਤੀ ਦੀਆਂ, ਤੇ ਬਹੁਤ ਵਧੀਆ ਪ੍ਰਬੰਧ ਹੈ। ਪੁਲਿਸ ਦੇ ਬਹੁਤ ਵਧੀਆ ਪ੍ਰਬੰਧ ਵੇਖੇ ਗਏ ਆ ਕਿ ਜਿਹੜੇ ਵੀ ਅਹ, ਆਪਣੇ ਆ ਰਹੇ ਨੇ ਵਰਕ ਉਮੀਦਵਾਰ, ਉਹਨਾਂ ਦੀਆਂ।
ਫਾਈਲ ਹੋਣੇ ਸੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ, ਉਹ ਬਿਲਕੁਲ ਪੀਸਫੁਲੀ ਜਿਹੜੇ ਆ ਉਹ ਚੱਲ ਰਹੇ ਆ। ਤਿੰਨ ਵਜੇ ਤੱਕ ਐਂਟਰੀ ਸੀਗੀ, ਤਿੰਨ ਵਜੇ ਐਂਟਰੀ ਜਿਹੜੀ ਆ ਉਹ ਅਸੀਂ ਗੇਟ ਬੰਦ ਕਰ ਦਿੱਤਾ ਤੇ ਪੀਸਫੁਲੀ ਸਾਰਾ ਹੁਣ ਤੱਕ ਜਿਹੜਾ ਚੱਲ ਰਿਹਾ।
ਹੁਣ ਤੱਕ ਕਿੰਨੀਆਂ ਕੁ ਐਪਲੀਕੇਸ਼ਨਾਂ ਪਤਾ ਲੱਗਾ?
ਨਹੀਂ, ਉਹਦੇ ਬਾਰੇ ਅੰਦਰ ਐਸਡੀਐਮ ਸਾਹਿਬ ਨੂੰ ਪਤਾ ਹੋਣਾ।
ਤੁਸੀਂ ਵੇਖ ਰਹੇ ਹੋ G Punjab Media, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ G Punjab Media ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਗਾਮੀ ਦਿਨਾਂ 'ਚ ਆਯੋਜਿਤ ਹੋਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦੀ ਪ੍ਰਕਿਰਿਆ ਨੇਪਰੇ ਚਾੜ੍ਹਨ ਲਈ ਅੱਜ ਨਾਮਜ਼ਦਗੀਆਂ ਦਾਖਲ ਕਰਵਾਉਣ ਦੇ ਆਖਰੀ ਦਿਨ ਜ਼ਿਲ੍ਹਾ ਗੁਰਦਾਸਪੁਰ ਅਧੀਨ ਬਲਾਕ ਕਲਾਨੌਰ, ਜੋ ਅਤੀ ਸੰਵੇਦਨਸ਼ੀਲ ਖੇਤਰ ਹੈ, ਵਿਖੇ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ। ਕਲਾਨੌਰ ਤਹਿਸੀਲ ਵਿਖੇ ਬਣਾਏ ਗਏ ਨਾਮਜ਼ਦਗੀਆਂ ਦੇ ਕੇਂਦਰ ਵਿੱਚ ਰਿਟਰਨਿੰਗ ਅਫਸਰ ਕਮ ਐਸਡੀਐਮ ਕਲਾਨੌਰ ਜੋਤਸਨਾ ਸਿੰਘ ਠਾਕੁਰ ਵੱਲੋਂ ਨਾਮਜ਼ਦਗੀਆਂ ਪ੍ਰਾਪਤ ਕੀਤੀਆਂ ਗਈਆਂ। ਇਸ ਦੌਰਾਨ ਐਸਪੀ ਦਵਿੰਦਰ ਚੌਧਰੀ ਦੀ ਦੇਖਰੇਖ ਹੇਠ ਪੁਲਿਸ ਦੇ ਸੁਰੱਖਿਆ ਪ੍ਰਬੰਧ ਵੇਖਣ ਨੂੰ ਵਿਖਾਈ ਦਿੱਤੇ। ਦੱਸਣਯੋਗ ਹੈ ਕਿ ਲੰਘੀਆਂ ਗ੍ਰਾਮ ਪੰਚਾਇਤ ਦੀਆਂ ਵੋਟਾਂ ਦੀ ਪ੍ਰਕਿਰਿਆ ਦੌਰਾਨ ਇੱਥੇ ਮਾਹੌਲ ਕਾਫੀ ਤਣਾਅਪੂਰਨ ਬਣ ਗਿਆ ਸੀ। ਇਸ ਤਰ੍ਹਾਂ ਹਾਲਾਤਾਂ ਤੋਂ ਪਹਿਲਾਂ ਹੀ ਪੁਲਿਸ ਨੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ। ਇਸ ਸੰਬੰਧੀ ਐਸਪੀ ਦਵਿੰਦਰ ਚੌਧਰੀ ਅਤੇ ਨਾਮਜ਼ਦਗੀਆਂ ਦਾਖਲ ਕਰਵਾਉਣ ਲਈ ਆਏ ਲੋਕਾਂ ਨੇ ਗੱਲਬਾਤ ਕੀਤੀ।
ਮਾਹੌਲ ਬਹੁਤ ਵਧੀਆ ਜੀ। ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ nomination ਫਾਈਲ ਹੋਣੇ ਸੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ, ਉਹ ਬਿਲਕੁਲ ਪੀਸਫੁਲੀ ਜਿਹੜੇ ਆ ਉਹ ਚੱਲ ਰਹੇ ਆ। ਤਿੰਨ ਵਜੇ ਤੱਕ ਐਂਟਰੀ ਸੀਗੀ, ਤਿੰਨ ਵਜੇ ਐਂਟਰੀ ਜਿਹੜੀ ਆ ਉਹ ਅਸੀਂ ਗੇਟ ਬੰਦ ਕਰ ਦਿੱਤਾ ਤੇ ਪੀਸਫੁਲੀ ਸਾਰਾ ਹੁਣ ਤੱਕ ਜਿਹੜਾ ਚੱਲ ਰਿਹਾ।
ਹੁਣ ਤੱਕ ਕਿੰਨੀਆਂ ਕੁ ਐਪਲੀਕੇਸ਼ਨਾਂ ਪਤਾ ਲੱਗਾ?
ਨਹੀਂ, ਉਹਦੇ ਬਾਰੇ ਅੰਦਰ ਐਸਡੀਐਮ ਸਾਹਿਬ ਨੂੰ ਪਤਾ ਹੋਣਾ। ਸਾਡਾ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਪੀਸਫੁਲ ਹੈ।
ਅੱਜ ਅਸੀਂ ਬਲਾਕ ਕਲਾਨੌਰ ਦੇ ਵਿੱਚ ਭਰਨ ਆਏ ਸੀ ਨਾਮਜ਼ਦਗੀਆਂ ਬਲਾਕ ਸੰਮਤੀ ਦੀਆਂ, ਤੇ ਬਹੁਤ ਵਧੀਆ ਪ੍ਰਬੰਧ ਹੈ। ਪੁਲਿਸ ਦੇ ਬਹੁਤ ਵਧੀਆ ਪ੍ਰਬੰਧ ਵੇਖੇ ਗਏ ਆ ਕਿ ਜਿਹੜੇ ਵੀ ਅਹ, ਆਪਣੇ ਆ ਰਹੇ ਨੇ ਵਰਕ ਉਮੀਦਵਾਰ, ਉਹਨਾਂ ਦੀਆਂ ਨਾਮਜ਼ਦਗੀਆਂ ਭਰਨ ਆਉਣ ਡੇ ਨੇ, ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਣ ਡਈ। ਲੋੜੀਂਦਾ ਕਾਗਜ਼ ਵੀ ਐ ਸਾਨੂੰ ਜੀ ਮਿਲ ਗਏ ਆ, ਹਰ ਥਾਂ 'ਤੇ ਜਦੋਂ ਗਏ ਆ ਬਲਾਕ 'ਚੋਂ ਵੀ ਮਿਲੇ ਆ, ਅਤੇ ਜਿੱਥੇ ਜਿੱਥੇ ਚਾਹੀਦੇ ਸੀ ਉੱਥੇ ਉੱਥੇ ਮਿਲ ਗਏ ਆ, ਅਤੇ ਬਹੁਤ ਵਧੀਆ ਪ੍ਰਬੰਧ ਵੇਖੇ ਗਏ।
ਵੇਖੋ ਜੀ, ਸਰਕਾਰਾਂ ਪਹਿਲਾਂ ਵੀ ਹੁਣ ਵੀ ਆ। ਮੈਂ ਪਹਿਲੀ ਵਾਰ ਵੇਖਿਆ ਆ ਕਿ ਐਸ ਸਰਕਾਰ ਦੇ ਵਿੱਚ ਸਾਰੀਆਂ ਪਾਰਟੀਆਂ ਕਾਗਜ਼ ਭਰਨ ਡੀਆਂ, ਕਿਸੇ ਨੂੰ ਕੋਈ ਮਨਾ ਨਹੀਂ ਆ, ਕਿਸੇ ਨੂੰ ਕੋਈ ਡੱਕ ਨਹੀਂ ਆ, ਕਿਉਂਕਿ ਸਾਰੇ ਹੀ ਰਲ ਮਿਲ ਕੇ ਸਾਰੇ ਕਾਗਜ਼ ਭਰਨ ਡੇ ਨੇ। ਤੇ ਮੈਂ ਕਹਿੰਦਾ ਵੀ ਇਸ ਤਰ੍ਹਾਂ ਹੀ ਰਲ ਮਿਲ ਕੇ ਜਿਹੜੇ ਆ ਸੰਮਤੀ ਦੇ ਕਾਗਜ਼ ਜਿਹੜੇ ਅਸੀਂ ਭਰਦੇ ਰਹੀਏ ਤੇ ਇਲੈਕਸ਼ਨ ਦੇ ਵਿੱਚ ਵੀ ਇਸ ਤਰ੍ਹਾਂ ਹੀ ਅਸੀਂ ਆਪਣੀ ਇਲੈਕਸ਼ਨ ਦੇ ਵਿੱਚ ਵੀ ਇਸ ਤਰ੍ਹਾਂ ਹੀ ਰਹੀਏ। ਇਹ ਜੀ ਸਭ ਤੋਂ ਵੱਡੀ ਜਿੱਤ ਹੁੰਦੀ ਹੈ ਜੀ ਸਰਕਾਰਾਂ ਦੀ, ਜਿਹੜਾ ਅਸੀਂ ਕਾਗਜ਼ ਰਲ ਮਿਲ ਕੇ ਭਰਨ ਦੇ ਆ। ਹਾਂਜੀ।